ਹੁਣ ਆਪਾਂ ਹਰਮਨ ਇੱਥੇ ਕਿੱਥੇ ਆਏ ਆ?
ਹੁਣ ਮੰਮਾ ਆਪਾਂ ਆ ਗਏ ਆ ਸਕੋਮਿਸ਼ ਹੁਣ ਆਪਾਂ ਜਾਣਾ ਉੱਪਰ ਗੰਦੋਲੇ ਤੇ
ਅੱਛਾ। ਗੰਡੋਲਿਆਂ ਤੇ ਚੜ੍ਹ ਕੇ। ਕਿੰਨੇ ਵਧੀਆ।
ਪੀਕ ਤੇ।
ਅੱਛਾ ਅੱਛਾ। ਉੱਪਰ ਜਾਣ ਦੇ ਹੈ ਨਾ ਵੇਖ ਗੰਡੋਲੇ।
ਹਾਂ ਦੇਖਿਓ ਇਹ ਬੜਾ ਵਧੀਆ ਲੱਗਦਾ ਹੈ ਆਜੋ ਤੁਹਾਨੂੰ ਦਿਖਾਉਣੇ ਆ ਹੁਣ ਸਕੋਮਿਸ਼ ਗੰਦੋਲਾ।
ਅੱਛਾ। ਨਾਂ ਵੀ ਕਿੱਡਾ ਸੋਹਣਾ ਸ਼ਹਿਰ ਦਾ ਮੈਨੂੰ ਤਾਂ ਕਹਿਣਾ ਨਹੀਂ ਆਉਂਦਾ।
ਤੁਹਾਨੂੰ
ਹਾਂ ਆ ਦੇਖ ਗੰਡੋਲਾ ਤੇ ਫੋਟੋ ਫੋਟੋ ਲੈ ਲੈ
ਇਹਦੇ 'ਚ ਹੀ ਜਾਣਾ ਆਪਾਂ ਬਹਿ ਕੇ।
ਯਾ।
ਆ ਦੇਖੀ
Ready for the gondola ride
We are ready for the gondola ride.
ਹਾਂਜੀ ਹਾਂਜੀ
ready ਆ ਨਾ ਹੁਣ ਸਾਰੇ ਜਾਣੇ?
Are you excited for the gondola ride?
Yes.
Yeah.
ਅਸੀਂ ਗੰਡੋਲਾ ਤੇ ਅੱਜ ਜਾ ਰਹੇ ਹਾਂ ਬੜੇ ਮਜ਼ੇ ਲਵਾਂਗੇ।
ਹਾਂ ਡਰ ਲੱਗਦਾ
Over that.
ਲੱਗਣ ਤੋਂ ਪਹਿਲਾਂ।
Over over.
ਨਹੀਂ ਸਕੇਰੀ ਹੈਗਾ ਮਾਸੀ ਥੱਲੇ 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 ਦੇਖ ਮੈਂ ਥੱਲੇ ਨਹੀਂ ਦੇਖ ਸਕਦੀ ਜੇ ਮੈਂ ਥੱਲੇ ਦੇਖਾਂ ਫਿਰ ਬਹੁਤ ਡਰ ਲੱਗਦਾ
ਆ ਬਹੁਤ ਬਹੁਤ। ਹਾਂ।
ਫੇਰ ਤੈਨੂੰ ਇੱਧਰ ਆਉਣਾ ਚਾਹੀਦਾ ਇੱਧਰਲੇ ਪਾਸੇ।
Mama, ਥੱਲੇ ਦੇਖੋ।
ਥੱਲੇ ਨਹੀਂ ਦੇਖਣਾ।
We're going upstairs.
ਪਿੱਛੇ ਵਿਊ ਮਾਸੀ ਦੇ ਇੰਨਾ ਸੋਹਣਾ ਆ ਰਿਹਾ ਹਾਂ
ਵਿਊ ਕਿੰਨਾ ਸੋਹਣਾ ਹੁੰਦਾ।
Whoa.
ਉਹ
ਯਪ ਤੁਹਾਡੇ ਪਿੱਛੇ
ਹਾਂ।
ਪਿੱਛੇ ਆ ਨਾ ਸਮੁੰਦਰ।
ਬਹੁਤ ਸੋਹਣਾ ਲੇਕ ਸਾਰੀ ਦਿਖ ਰਹੀ ਆ
Yeah, I didn't see that
View ਦੇ ਕਿੰਨਾ
ਆਏ ਸਮੁੰਦਰ ਆ ਸਾਰਾ ਸਮੁੰਦਰ ਹੀ।
even I I thought No, it's a cargo ship. You know what's cargo? That's cargo.
ਆ ਚੀਜ਼ਾਂ ਕਿੰਨੀਆਂ ਵਧੀਆ ਵੇਖਣ ਵਾਲੀਆਂ ਵਾ ਨਾ।
ਇੱਥੇ ਮੈਨੂੰ ਕਹਿੰਦਾ ਕਿ ਤੂੰ ਬਹੁਤ ਕਲੋਜ਼
ਇਹੋ ਜਿਹੀਆਂ ਆਪਣੇ ਇੰਡੀਆ 'ਚ ਨਹੀਂ ਨਾ ਮਿਲਦੀਆਂ।
ਨਾ।
ਆ ਚੀਜ਼ਾਂ। ਜਦੋਂ ਇਸ ਤਰ੍ਹਾਂ ਬਾਹਰ ਵੇਖੀਦਾ ਇਸ ਤਰ੍ਹਾਂ ਮਨ ਬੜਾ ਖੁਸ਼ ਹੋ ਜਾਂਦਾ ਵਾ।
Western Mommy!
ਹਾਂ
Matt
ਵੇ ਮਨਤ ਕਿੰਨਾ ਸੋਹਣਾ ਇੱਥੋਂ ਹੋ ਜਾਂਦਾ ਗੰਡੋਲਾ।
ਆ ਪਹਾੜ। ਇੱਕ ਪਾਸੇ ਪਹਾੜ ਆ ਤੇ ਇੱਕ ਪਾਸੇ ਪਾਣੀ ਆ।
ਪਾਣੀ ਹਾਂ।
Hey.
ਹਾਂ ਉਹ ਤਾਂ ਹੀ Sea to Sky ਲਿਖਿਆ ਉਹਦੇ ਨਾਮ ਹੀ
Whoa!
ਹਾਂ ਸੀ ਟੂ ਸਕਾਈ ਗੰਦੋਲਾ।
ਤਾਂ ਰੱਖਿਆ ਉਹ ਮੰਮਾ ਮੰਮਾ ਨਵੀਂ ਨਵੀਂ
Whoa!
ਇਹ ਸਾਨੂੰ ਨਹੀਂ ਸੀ ਪਹਿਲੇ ਪਤਾ ਸੀ ਨਾ ਇਹ ਵਿਸਲਰ ਜਾਂਦੇ ਸੀਗੇ।
I'm just, I'm just gonna stand.
ਹਾਂਜੀ।
ਤੇ ਜਦੋਂ ਅਹ, ਰਾਜੇ ਹੋਣੀ ਆਏ ਨਾ ਤੇ ਉੱਥੇ ਬੰਦ ਸੀਗੇ ਗੰਡੋਲੇ ਬੰਦ ਹੋ ਗਏ।
ਹੋਰ ਹੋਰ ਉੱਪਰ।
ਅਸੀਂ ਜਦੋਂ ਆਉਣ ਦੇ ਤੇ ਇੱਥੇ ਲੋਕੀ ਵੇਖ ਰਹੇ ਅਸੀਂ ਗਏ ਤੇ ਇੱਥੇ ਵੀ ਹੈਗੇ ਆ। ਮੁੜ ਕੇ ਅਸੀਂ ਇੱਥੇ ਰੁਕ ਗਏ। ਫਿਰ ਅਸੀਂ ਇੱਥੇ ਅਹ, ਘੁੰਮਦੇ ਰਹੇ।
ਪਰ ਇਹ ਉਹਦੇ ਨਾਲੋਂ ਵੀ ਜ਼ਿਆਦਾ ਵਧੀਆ ਸੀ।
ਹਾਂ ਸਾਨੂੰ ਇਹ ਵਧੀਆ ਲੱਗਿਆ।
ਕਾਫੀ ਦੂਰ ਆ ਗਈ ਹਨਾ
And then fall down.
ਨਾ
ਹਾਂ just ਥੱਲੇ ਦੇਖੋ
ਬਸ ਆ ਚੱਲੇ ਬਸ ਥੋੜੇ ਰਹਿ ਗਏ ਹੁਣ ਉੱਥੇ ਪਹੁੰਚ ਜਾਣਾ।
ਜੰਪ ਲਾ। ਰੌਲਾ ਪਾਤਾ।
ਪਹੁੰਚ ਗਏ ਆ।
ਓਕੇ ਰੈਡੀ
ਹਾਂ
ਲੈ ਵੀ ਪਹੁੰਚ ਗਏ ਆ ਠੀਕ ਠਾਕ।
to ready to go.
ਵੈਰੀ ਨਾਈਸ ਚਲੋ ਆਜੋ। ਹੁਣ ਅਸੀਂ ਉੱਪਰ ਪਹੁੰਚ ਗਏ ਆ। Sea to sky gondola ਸਕੋਮਿਸ਼
More, more gondola.
ਥੱਲੇ ਕੀ ਹੈ ਹੋਰ ਗੰਡੋਲਾ ਹੈਗੇ ਆ
ਹਾਂਜੀ
ਨਹੀਂ ਥੱਲੇ ਅਹ, ਅਹ, ਦੇਖਣ ਨੂੰ ਜਗ੍ਹਾ ਏ। ਭਾਵੇਂ ਅੱਗੇ ਅੱਗੇ ਪਹਾੜਾਂ ਤੇ ਨਾ ਬਣਾਈਆਂ ਹੋਈਆਂ ਜਗ੍ਹਾ ਵੇਖਣ ਵਾਲ ਸੜਕਾਂ ਜਾਂਦੀਆਂ। ਅਸੀਂ ਅੱਗੇ ਸਾਰੀਆਂ ਘੁੰਮ ਗਈਆਂ।
Mama, look, more gondola.
ਕਿੰਨਾ ਸੋਹਣਾ ਵਿਊ ਆਉਂਦਾ ਪਿਆ। ਹਨਾ ਮੰਮੀ?
ਹੋਰ
ਉਹ ਥੱਲੇ ਪਾਣੀ ਵੀ ਦਿਖਦਾ ਆ।
ਅਸੀਂ ਉੱਪਰ ਪਹੁੰਚ ਚੁੱਕੇ ਆ ਤੇ ਗਡੋਲਿਆਂ ਦੇ ਉੱਪਰ ਹੁਣ ਅਸੀਂ ਘੁੰਮਾਂ ਫਿਰਾਂਗੇ ਇੰਜੋਏ ਕਰਾਂਗੇ ਬਹੁਤ ਵਧੀਆ ਵਾ।
ਨਜ਼ਾਰੇ ਲੈ ਰਹੇ।
ਇੱਧਰ ਵੀ ਜਗ੍ਹਾ ਬਣੀ ਆ ਨਾ ਆਹ ਪੁਲ ਦੇ ਉੱਪਰ ਜਾਣ ਨੂੰ।
ਆ ਉਧਰ ਆਪਾਂ
ਇੱਧਰ ਵੀ ਜਾਂਦੇ ਆਪਾਂ ਹੌਲੀ ਹੌਲੀ ਸਾਰਾ ਦੇਖ ਕੇ ਫਿਰ ਜਾਵਾਂਗੇ ਨਾਲ ਬੱਚੇ ਵੇਖ ਲੈਣਗੇ ਸਾਰਾ।
ਇੱਧਰ ਬ੍ਰਿਜ ਬਣਿਆ ਨਾ ਉਧਰ ਨੂੰ ਜਾਣ ਨੂੰ।
ਜ਼ਿਆਦਾ ਤੇ ਆਪਾਂ ਤੇ ਵੇਖ ਹਾਂ ਵਿਊ ਬਹੁਤ ਵਧੀਆ ਵਾ।
ਪਰ view ਕਿੰਨਾ ਸੋਹਣਾ ਦੇਖੋ।
ਮੈਂ ਨਹੀਂ ਡਰ ਲੱਗਦੀ
ਲੈ ਮੰਨਾ ਬਹੁਤ ਸਾਡਾ ਬਹਾਦਰ ਆ। ਮੰਨੇ ਨੂੰ ਸਾਡੇ ਨੂੰ ਡਰ ਲੱਗਦਾ ਹੀ ਨਹੀਂ। ਓ ਸੌਰੀ ਹੁਣ ਤੁਸੀਂ ਦੂਜੇ ਬੰਨੇ ਚੱਲੇ ਆ? ਮਨ ਤਾਂ ਸਾਡਾ ਤਾਂ ਡਰਦਾ ਹੀ ਨਹੀਂਗਾ। ਪਰ ਵੀ ਉੱਧਰ ਕਾਫੀ ਹਾਊਸ ਹੈਗਾ ਵਾ।
ਨਹੀਂ ਬਸ ਇੱਧਰ ਹੀ ਆ। ਉੱਧਰ ਉੱਧਰ ਉਹ ਇੱਥੋਂ ਹੀ ਲੈ ਕੇ ਗਏ ਆ ਇੱਧਰੋਂ ਲੈ ਕੇ ਤਾਂ ਉੱਧਰ ਨੂੰ ਗਏ ਹੋਣੇ ਆ।
ਉੱਧਰ ਕਾਫੀ ਪੀਂਦੇ ਨੇ ਲੋਕੀ। ਓਕੇ ਓਕੇ
ਇੰਨਾ ਘਣਾ ਰੁੱਖ ਆ ਇੱਧਰ ਉਧਰ ਜਿਹੜੇ ਵੀ ਘੱਟ ਸੀਗੇ।
ਉੱਧਰ ਘੱਟ ਇੱਧਰ ਜ਼ਿਆਦਾ ਹੈ ਨਾ।
ਹੈਗੇ ਤੇ ਟਰੀ ਜਿਹੜੇ ਆ ਬਹੁਤ ਵੱਡੇ ਵੱਡੇ ਆ ਤੇ ਵੇਖਣ ਨੂੰ ਲੱਗਦੇ ਜਿੱਦਾਂ ਛੋਟੇ ਛੋਟੇ ਹੁੰਦੇ
ਹਾਂ ਇਹ ਹਾਂ ਨਹੀਂ ਮਾਸੀ ਇੱਧਰ ਜਿਹੜਾ ਫੋਰੈਸਟ ਏਰੀਆ ਜ਼ਿਆਦਾ ਵਾ।
ਹਾਂਜੀ ਹਾਂਜੀ
ਹਾਂ।
ਸਾਰੇ ਫੋਰੈਸਟ ਏਰੀਆ ਜਾਣਾ ਹੈ ਦਾ ਜ਼ਿਆਦਾ
ਸਾਰੇ ਇੱਕ ਦੂਜੇ ਦੀਆਂ ਵੀਡੀਓ ਦਾ ਫੋਟੋਆਂ ਬਣਾ ਰਹੇ।
ਉਹ ਭਾਜੀ ਉੱਪਰ ਚਲੇ ਗਏ ਚਲੋ ਚੱਲ ਗਏ ਆਪਾਂ ਵੀ ਆ ਮੰਨਤ ਮੰਨਤ ਮੈਂ ਇੱਧਰ ਨਾਲ ਚੱਲਦੀ ਆ
ਆ ਹੁਣ ਅਸੀਂ ਟ੍ਰੇਲ ਤੇ ਜਾ ਰਹੇ। ਇੱਥੇ ਟ੍ਰੇਲ ਬਣੀ ਆ। ਬ੍ਰਿਜ ਕ੍ਰਾਸ ਕਰਕੇ ਕਿ ਜੇ ਕਿਸੇ ਨੇ ਅੱਗੇ ਜਾਣਾ। ਹੁਣ ਮੰਮੀ ਤੇ ਨਵੀ ਤੇ ਬੱਚੇ ਉਹ ਉੱਥੇ ਚਲ ਗਏ ਆ। ਪਰ ਵਿਊ ਪਿੱਛੇ ਸੋਹਣਾ ਹੁੰਦਾ ਪਿਆ ਆ ਉੱਧਰ।
ਉੱਧਰ ਤੇ ਬੈਠ ਕੇ ਲਵਾਈਏ ਖੇਡਣ ਗਏ ਆ।
ਮਿੱਟੀ ਨਾਲ ਤਾਂ ਸੱਤਿਆਨਾਸ਼ ਮਾਰ ਲਿਆ ਆਪਣੇ ਸ਼ੂ ਦਾ। ਮਸਾਂ ਤਾਂ ਮਿੱਟੀ ਲੱਭੀ ਆ ਕੈਨੇਡਾ 'ਚ ਉਹਨਾਂ ਨੂੰ।
ਉਹਨਾਂ ਵਿਚਾਰਿਆਂ ਨੇ ਅਜੇ ਤੱਕ ਮਿੱਟੀ ਨਹੀਂ ਸੀ ਵੇਖੀ ਵੀ ਮਿੱਟੀ ਕੀ ਹੁੰਦੀ ਆ ਤਾਂ ਅੱਜ ਮਿੱਟੀ ਮਿਲ ਗਈ ਉਹਨਾਂ ਨੂੰ।
ਇੱਧਰ ਹਾਂ। ਉਹ ਹੁਣ ਆਪਾਂ ਫੇਰ ਵਾਪਸ ਆ ਗਏ ਸੀ ਉੱਥੇ ਹੀ।
ਮੰਮਾ ਆ ਆ ਕੀ ਹੈ
ਹੁਣ ਜਿੱਥੋਂ ਆਪਾਂ ਗੰਡੋਲਾ ਨਹੀਂ ਲਿਆ ਸੀ ਆਪਾਂ ਆਏ ਸੀ ਉੱਥੇ ਹੀ ਵਾਪਸ ਆ ਗਏ ਫੇਰ ਆਪਾਂ।
ਚਲੋ ਮੰਮਾ ਜਲਦੀ ਜਲਦੀ
ਫੇਰ ਚੱਲੀਏ? ਓਕੇ ਚਲੋ ਚੱਲਦੇ ਆ। ਚਲੋ। ਮੰਮੀ ਤੇ ਨਵੀ ਵੀ ਆ ਗਏ ਆ ਟ੍ਰੇਲ ਚੋਂ ਘੁੰਮ ਫਿਰ ਕੇ।
ਮੰਨਤ ਕਿੱਥੇ ਚੱਲਿਆ?
ਉੱਥੇ ਚੜ ਕੇ ਦੇਖੋਗੀ ਨਾ ਹੁਣ।
ਮੰਨਤ ਉੱਤੇ ਚੜ੍ਹਨ ਲੱਗਾ ਚੱਲ ਚੜ ਫਿਰ
ਚੜ ਜਾ ਚੜ ਜਾ ਚੜ ਜਾ।
ਉਹ ਬੱਲੇ ਬੱਲੇ ਸ਼ਾਬਾਸ਼ ਲੈ
ਜਦੋਂ ਆਪਾਂ ਪਹਿਲਾਂ ਹੀ ਸੀ ਉਦੋਂ ਮੈਨੂੰ ਲੱਗਦਾ ਹੈ ਨਹੀਂ ਸੀ ਆਹ ਹੁਣ ਹੀ ਬਣਾਇਆ ਨਾ ਇਹਨਾਂ ਨੇ।
ਹਾਂ ਹੁਣ ਹੁਣ ਬੜਾ ਕੁਝ ਬਣ ਗਿਆ ਵਾ ਅੱਗੇ ਛਤਰੀਆਂ ਛਤਰੀਆਂ ਨਹੀਂ ਸੀ ਲੱਗੀਆਂ ਹੈਗੀਆਂ।
ਨਹੀਂ ਪਰ ਆਪਾਂ ਮੈਨੂੰ ਲੱਗਦਾ ਇੱਧਰਲੀ ਸਾਈਡ ਆਏ ਵੀ ਨਹੀਂ ਸੀ। ਆਪਾਂ ਉਧਰੋਂ ਹੀ ਬ੍ਰਿਜ ਤੋਂ ਵਾਪਸ ਜਾ ਕੇ ਉਧਰੋਂ ਹੀ।
ਆਏ ਨਹੀਂ ਕਿ ਆਪਾਂ ਅੱਗੇ ਨਹੀਂ ਸੀ ਹਾਂ ਹਾਂਜੀ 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 ਮੈਂ ਤੈਨੂੰ ਉਦੋਂ ਕਿਹਾ ਵੀ ਮੈਂ ਕਿਹਾ ਚੱਲ ਗਏ ਤਾਂ ਯਾਰ ਅੱਗੇ ਵੀ ਕੁਝ ਨਹੀਂ ਹੈਗਾ। ਤੇ ਹੁਣ ਤੇ ਬਹੁਤ ਕੁਝ ਬਣ ਗਿਆ ਵਾ ਚਲ ਫਿਰ ਕਿਤੇ ਆਵਾਂਗੇ ਇਸ ਤੋਂ ਵੀ ਜ਼ਿਆਦਾ ਬਣਨਾ ਵਾ।
ਹੂੰ ਉਹ ਜਿੱਦਾਂ ਦਾ ਫਿਰ ਉਹ ਡਿਵੈਲਪ ਹੁਣ ਕਰੀ ਜਾਂਦੇ ਨਾ।
ਹਾਂਜੀ ਪਰ ਵੇਖੋ ਰਸ਼ ਕਿੰਨਾ ਉਦੋਂ ਇੰਨਾ ਰਸ਼ ਨਹੀਂ ਸੀ ਹੈਗਾ।
ਅੱਜ ਹੈ ਵੀ ਸੰਡੇ ਆ ਨਾ ਵੀਕਐਂਡ ਤੇ ਆਪਾਂ ਆਏ ਹੂੰ
ਨਾਲੇ ਬੱਚਿਆਂ ਨੂੰ ਛੁੱਟੀਆਂ ਹੋਈਆਂ ਨਾ ਸਕੂਲਾਂ ਤੋਂ ਤਾਂ ਕਰਕੇ ਲੋਕੀ ਆਪਦੇ ਬੱਚਿਆਂ ਨੂੰ ਲੈ ਕੇ ਆਉਣ ਡਏ ਆ।
ਹੁਣ ਤੁਹਾਡੀ ਮਿੱਟੀ ਮੁੱਟੀ ਲੱਥ ਗਈ ਆ ਜਾਓ ਹੁਣ।
ਇਹ ਤਸਮੇ ਤੇਰੇ ਸਾਰੇ ਟੀ-ਸ਼ਰਟ ਗਿੱਲੀ ਹੋ ਗਈ ਆਏ ਸਾਡੇ ਬੱਚਾ ਪਾਰਟੀ ਨਹਾਉਣ ਲੱਗ ਪਈ ਆ ਉਹਨਾਂ ਨੂੰ ਮਜ਼ਾ ਆਉਣ ਡਿਆ ਵਾ।
ਤੁਸੀਂ ਤਾਂ ਉਹਨੇ ਨਹਾਉਣਾ ਹੀ ਸਟਾਰਟ ਕਰ ਦਿੱਤਾ ਆ। ਤੁਸੀਂ ਤਾਂ ਨਹਾਉਣਾ ਹੀ ਸਟਾਰਟ ਕਰ ਦਿੱਤਾ ਆ।
ਕੱਪੜੇ ਤੁਹਾਡੇ ਸਾਰੇ ਭਿੱਜ ਗਏ ਪੁੱਤ।
ਆਹੋ ਹੁਣ ਆਪਣੀ ਨੈਕਸਟ ਟਰਨ ਆਪਾਂ ਚੱਲੇ ਥੱਲੇ।
ਮਾਸੀ ਤੁਸੀਂ ਉੱਠੋ ਪਹਿਲਾਂ ਅੱਗੇ। You should be first ਯਾ
ਆ ਮੰਮੀ ਨੂੰ ਪਹਿਲਾਂ ਵਿੱਚ ਕਰਿਓ
ਕੋਈ ਗੱਲ
ਨਹੀਂ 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 ਫਿਰ ਵੀ ਐਂਡ 'ਚ ਨਹੀਂ ਹੋਣੀ ਚਾਹੀਦੀ। ਨੀਚੇ ਜਾਣ ਲੱਗਾ ਤੁਹਾਨੂੰ ਡਰ ਘੱਟ ਲੱਗੂਗਾ। ਜੇ ਉਧਰ ਸਾਹਮਣੇ ਦੇਖੀ ਤਾਂ ਪਤਾ ਲੱਗ ਜਾਊ ਵੀ ਕਿੰਨੀ ਹਾਈਟ ਥੱਲੇ ਉਤਰਨੀ ਹੈ।
ਨਹੀਂ ਇਧਰੋਂ ਮੈਂ ਹੁਣ ਮੈਂ ਪਿੱਛੇ ਦੇਖਿਆ ਨਹੀਂ ਸੀ ਨਾ ਕਿੱਦਾਂ ਵਿਊ ਲੱਗਦਾ ਆ ਦੇਖੋ ਤਾਂ
ਧਿਆਨ ਨਾਲ ਨਾ ਇਹ ਧਿਆਨ ਨਾਲ।
ਆਪਾਂ 10 ਮਿੰਟਾਂ 'ਚ ਥੱਲੇ ਚਲੇ ਜਾਣਾ ਹੁਣ।
ਮਮਾ ਤਾਂ ਦੋਨੋਂ ਸਾਈਡ ਦੇਖਿਆ ਸੀ
ਹਾਂ।
10 ਕੁ ਮਿੰਟ ਲੱਗਦੇ ਆ ਨਾ।
ਆਪਾਂ 2900 ਫੀਟ ਤੇ ਆਏ ਸੀ ਉੱਤੇ।
ਹੂੰ ਕਿੰਨੀ?
2900 ਫੀਟ।
2900 ਫੀਟ।
ਯਾ
ਲੱਗਦਾ ਸੀ 500 ਫੀਟ ਆ
ਬੱਚਿਓ ਇੰਜੋਏ ਕੀਤਾ ਸਾਰਿਆਂ ਨੇ ਤੁਸੀਂ? ਵਧੀਆ ਲੱਗਿਆ ਵਾ?
ਨਾ ਬੱਚਿਆਂ ਨੇ ਇੰਜੋਏ ਕੀਤਾ ਪੂਰਾ ਤੇ।
ਹਾਂ
ਮਮਾ ਮੈਂ ਸਟਰੋਂਗ ਹੈ
ਤੁਸੀਂ ਸਟਰੋਂਗ ਆ ਤੁਸੀਂ ਨਹੀਂ ਡਰਦੇ।
ਨਹੀਂ ਮੈਨੂੰ ਸਾਡਾ ਬਹੁਤ ਸਟਰੋਂਗ ਹੈ
ਮੈਨੂੰ ਤਾਂ ਬਹੁਤ ਸਟਰੋਂਗ ਆ।
ਮਮਾ ਜੀ ਚੋਕੋ
ਮੈਨੂੰ
ਮੈਂ ਡਰਦੀ ਆ ਨਾਨੀ
ਹੈਗਾ
ਨਹੀਂ ਡਰਦਾ
ਕਹਿੰਦੀ ਡਰਦੀ ਆ।
ਓਕੇ ਚੋਕੋ ਇੱਕਮ ਨੰਨੀ ਦਾਦੀ ਹੈ ਚੋਕੋ
ਨਹੀਂ ਪੁੱਤ ਮੈਂ ਤੇ ਨਹੀਂ ਡਰਦਾ। ਨਾਨੀ ਡਰਦੀ
ਆ ਨਾਨੀ ਡਰਦੀ ਆ।
ਚੋਕੋ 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 ਚੋਕੋ
ਨਹੀਂ, ਮੈਨੂੰ ਨਹੀਂ ਡਰਦਾ।
ਹਾਂਜੀ
ਛੱਲਾ ਮੁੜ ਕੇ ਨਹੀਂ ਆਇਆ।
ਚੱਲਿਆ
ਹੁਣ ਆਪਾਂ ਬੀਚ ਤੇ ਚੱਲੇ ਆ ਬੀਚ ਤੇ
ਅਮਰਿੰਦਰ ਗਿੱਲ ਦੀ ਸੀਗੀ।
ਆ ਵੀ ਬੀਚ ਆ ਬੀਚ ਆ ਪਾਣੀ ਜਿਹੜਾ ਆ ਵੀ ਸਮੁੰਦਰ ਜਿਹੜਾ ਨਾ ਬੀਚ ਆ।
ਓਏ ਸਾਹਮਣੇ ਦੇਖ ਬੀਚ
ਸਮੁੰਦਰ ਵਿੱਚ ਜਾਣਾ।
ਤੇ ਉਹ ਬੀਚ ਹੁੰਦਾ ਹੋਰ ਕਿਹੜਾ ਬੀਚ ਹੁੰਦਾ ਪੁੱਤ
ਉਹ ਵੀ ਥੱਲੇ ਸਾਹਮਣੇ ਬੀਚ।
ਮੈਂ ਵਿੱਚ ਜਾਣਾ।
ਚਲੋ ਓਕੇ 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 ਬੀਚ ਉਹ ਮਿਊਜ਼ਿਕ ਦੇ ਨਾਲ ਹੀ ਮੈਨੂੰ ਲੱਗਦਾ
ਚੱਲਦੇ ਬੀਚ ਤੇ ਚੱਲਦੇ
ਮਮਾ ਪਾਣੀ ਨਹੀਂ ਡਾਂਸ
ਹਾਂਜੀ।
ਪਾਣੀ ਨਹੀਂ ਪਾਣੀ ਜਾਣਾ ਪੁੱਤ
ਪਾਣੀ ਨਹੀਂ ਡਾਂਸ ਕਰਦੀ? ਉਹ ਪਾਣੀ ਡਾਂਸ ਕਰਦੀ ਤਾਂ ਹੈਗੀ ਆ। ਪਾਣੀ ਵੀ ਡਾਂਸ ਕਰਦਾ ਉਹਦੇ।
ਪਾਣੀ ਵੀ ਐਂ ਕਰਦਾ ਡਾਂਸ ਕਰਦਾ ਹੈ ਪਾਣੀ
ਉਹ ਪਾਣੀ ਵੀ ਡਾਂਸ ਕਰਦਾ ਆਏ ਜਿੱਦਾਂ ਮੰਨੂ ਡਾਂਸ ਕਰਦਾ ਉਦਾਂ ਹੀ ਪਾਣੀ ਡਾਂਸ ਕਰਦਾ।
ਮੈਨੂੰ ਵੀ ਸਾਡਾ ਕਰਦਾ
ਹਾਂ ਮਮਾ ਪਾਣੀ ਦਾ।
ਪਰ ਲਾਗੇ ਨਹੀਂ ਜਾਈਦਾ ਬੇਟਾ।
ਇਹ ਹੁਣ ਅਸੀਂ ਫੋਰਟ ਕੋਵ ਲੇਕ ਉੱਥੇ ਆਏ ਆ। ਇਹਨੂੰ ਬ੍ਰਿਟਾਨੀਆ ਬੀਚ ਵੀ ਕਹਿੰਦੇ ਆ।
ਇਹਨੂੰ ਮੰਮੀ ਕਹਿੰਦੇ ਆ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਦੇਖਿਆ ਸਾਡਾ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ
ਓਕੇ ਬਹੁਤ ਵਧੀਆ ਬਹੁਤ ਵਧੀਆ। ਕਰਮਾਂ ਵਾਲੇ ਜੋ ਤੁਸੀਂ ਇੰਨੀ ਵਧੀਆ ਕੰਟਰੀ 'ਚ ਬੈਠੇ ਆ ਤੁਸੀਂ ਹੈ? ਨਾਲੇ ਇੰਨਾ ਇੰਜੋਏ ਕਰਦੇ ਜੋ ਆ ਆਪਣੀ ਇੰਡੀਆ 'ਚ ਚੀਜ਼ਾਂ ਇਹੋ ਜਿਹੀਆਂ ਕਿੱਥੇ ਦੇਖਣ ਨੂੰ ਮਿਲਦੀਆਂ ਵਾ।
ਕਿੰਨਾ ਸੋਹਣਾ ਦੇਖੋ।
ਹਾਂਜੀ ਬਹੁਤ ਵਧੀਆ ਬਹੁਤ ਸੋਹਣਾ ਵਾ।
ਕਾਸ਼ ਮੈਨੂੰ ਵੀ ਆ ਬੋਟਿੰਗ ਬੋਟ ਚਲਾਉਣੀ ਆਉਂਦੀ ਹੁੰਦੀ ਤਾਂ ਫਿਰ ਮੈਂ ਵੀ ਇਦਾਂ ਹੀ ਫਨ ਕਰਿਆ ਕਰਨਾ ਸੀ।
ਹਾਂਜੀ ਹਾਂਜੀ ਇਸ ਤਰ੍ਹਾਂ ਹੀ ਹਾਂ ਹਾਂ ਬ- ਆਪ- ਹਾਂ ਲੋਕੀ ਜਿਹਨਾਂ ਨੂੰ ਜਾਚ ਵਾ ਬੋਟਿੰਗ ਵੀ ਕਰਦੇ ਆ।
ਮੈਨੂੰ ਚਲਾਉਣਾ ਹੀ ਨਹੀਂ ਆਉਂਦਾ ਇਹ ਸਾਰਾ ਕੁਝ ਉਹਦੇ ਕਿੰਨਾ ਵਧੀਆ ਨਾ ਦੇਖੋ।
ਤੇ ਪਰ ਹੁਣ ਅਸੀਂ ਪਾਣੀ ਤੋਂ ਡਰਦੇ ਬਹੁਤ ਜ਼ਿਆਦਾ ਵਾ।
ਸਾਡੇ ਵਰਗਿਆਂ ਨੂੰ ਸਵਿਮਿੰਗ ਵੀ ਨਹੀਂ ਨਾ ਕਰਨੀ ਆਉਂਦੀ ਵੀ ਜੇ ਕੱਲ ਨੂੰ ਕਿਤੇ ਡਿੱਗ ਪਏ ਤੇ ਬਚ ਹੀ ਜਾਵਾਂਗੇ ਸਵਿਮ
ਮੈਨੂੰ ਤੇ ਵੇਖ ਕੇ ਮੈਨੂੰ ਮੈਨੂੰ ਤੇ ਵੇਖ ਕੇ ਪਾਣੀ ਨੂੰ ਡਰ ਬਹੁਤ ਲੱਗਦਾ ਵਿੱਚ ਪਾਣੀ ਦੇ।
ਨਾਨੀ ਨੂੰ ਤਾਂ ਪਹਿਲਾਂ ਡਰ ਲੱਗਦਾ।
ਹਾਂ ਡਰ ਮੈਨੂੰ ਬਹੁਤ ਲੱਗਦਾ ਉਹ ਪੁੱਤ ਪਾਣੀ ਤੋਂ ਮੇਰਾ ਦਿਲ ਬਹੁਤ ਕੰਬਣ ਲੱਗ ਜਾਂਦਾ।
ਮੈਂ ਤੁਹਾਨੂੰ ਤਾਂ ਹੀ ਤਾਂ ਕਿ ਆਪਾਂ ਨੂੰ ਤਾਂ ਸਵਿਮਿੰਗ ਵੀ ਨਹੀਂ ਕਰਨੀ ਆਉਂਦੀ ਤੇ ਆਪਣੇ ਨਾਲ ਦਿਆਂ ਨੂੰ ਵੀ ਨਹੀਂ ਆਉਂਦੀ ਵੀ ਕੋਈ ਸਾਨੂੰ ਬਚਾ ਲੂਗਾ।
ਸਾਰੇ ਸਾਡੇ ਨਾਲ ਦੇ ਵੀ ਉਹੋ ਜਿਹੇ ਹੀ ਆ।
ਵੀ ਅਸੀਂ ਡਿੱਗ ਗਏ ਤੇ ਸਾਨੂੰ ਕੋਈ ਬਚਾ ਹੀ ਲਊਗਾ ਪਾਣੀ ਚੋਂ।
ਬਚਾਉਣਾ ਸਾਨੂੰ ਕਿਹਨੇ ਆ?
ਨਾ ਸਾਨੂੰ ਉਹਦੀ ਨਾ ਸਾਡੇ ਨਾਲ ਦਿਆਂ ਨੂੰ ਆਉਂਦੀ ਕਿਸੇ ਨੂੰ ਨਹੀਂ ਆਉਂਦੀ।
ਹਾਂ ਸਾਰਿਆਂ ਨੂੰ ਜਾਨ ਪਿਆਰੀ ਆ ਭਾਈ। ਉਹ ਆਂਦੇ ਇੱਕ ਤੇ ਡਿੱਗਾ ਵਾ ਦੂਜੇ ਤੇ ਕਿਉਂ ਡਿੱਗੀਏ ਨਾਲ। ਮੈਂ ਤੇ ਇੱਕ ਉਹ- ਮੈਂ ਨਾ ਕਈ ਵਾਰ ਅੱਗੇ ਵੀ ਆਪਾਂ ਇੱਥੇ ਫੋਟੋ ਨਹੀਂ ਖਿੱਚੀਆਂ ਉੱਤੇ ਜਦੋਂ ਅੱਗੇ ਆਏ ਸੀਗੇ ਮੈਂ ਕਈ ਵਾਰ ਮੈਨੂੰ ਚੇਤਾ ਆ ਜਾਂਦਾ ਚੀਜ਼ ਦਾ ਮੈਂ ਕਿਹਾ ਹਾਏ ਅਸੀਂ ਉੱਤੇ ਚੜ ਗਏ ਸੀਗੇ ਜੇ ਅਸੀਂ ਉੱਤੋਂ ਡਿੱਗ ਪੈਂਦੇ।
ਹਾਂ। ਰਾਜੇ ਹੁਣਾਂ ਦੇ ਨਾਲ ਆਪਾਂ ਆਏ ਸੀ ਜਦੋਂ ਰਾਜੇ ਹੁਣੀ ਆਏ ਸੀ ਆਸਟ੍ਰੇਲੀਆ ਤੋਂ।
ਹਾਂ ਮੈਂ ਕਿਹਾ ਮੈਂ ਕਿਹਾ ਉਹ ਜੰਗਾਲ ਜਿਹਾ ਲੱਗਾ ਸੀ ਜੇ ਉੱਤੋਂ ਡਿੱਗ ਪੈਂਦੇ ਹੈ ਤੇ ਆਇਆ ਮੈਂ ਕਿਹਾ ਅੱਜ ਪਾਣੀ ਦੇ ਵੀ ਆਪਾਂ ਮਜ਼ੇ ਲੈ ਹੀ ਲਈਏ।
ਨਹੀਂ ਏਦਾਂ ਨਹੀਂ ਹੁੰਦਾ ਸੇਫਟੀ ਤਾਂ ਹੈਗੀ ਆ।
ਪਾਣੀ ਇੰਨਾ ਮੰਮੀ ਫਰੈਸ਼
ਛੂਹ ਕੇ ਵੇਖਿਆ ਪਾਣੀ ਨੂੰ ਪਾਣੀ ਬਹੁਤ ਠੰਡਾ ਵਾ।
ਮਜ਼ਾ ਆ ਰਿਹਾ।
ਹਾਂ ਬਿਲਕੁਲ
ਦਿਲ ਤੇ ਕਰਦਾ ਵਾ
ਠੰਡਾ ਠੰਡਾ ਪਾਣੀ ਹੈ ਨਾ
ਐਂ ਜਿਸ
ਦਿਲ ਤੇ ਕਰਦਾ ਵਾ
ਪੈਰਾਂ ਨੂੰ ਜਦੋਂ ਜਦੋਂ ਪੈਰਾਂ ਨੂੰ ਲੱਗਦਾ ਨਾ ਠੰਡਾ ਠੰਡਾ
ਤਰ੍ਹਾਂ ਪਿੰਡ 'ਚ ਮੋਟਰ ਨਹੀਂ ਚੱਲੀ ਚਲਾਈ ਹੋਵੇ
ਦਿਲ ਕਰਦਾ ਸੀ ਵੀ ਨਹਾਈਏ ਜਿੱਦਾਂ ਲੋਕੀ
ਪਾਣੀ।
ਥੱਲੇ ਨਾ ਜਾਈ ਹਰਮਨ ਉਹ ਸਲਿੱਪਰੀ ਹੁੰਦੀ ਹੈ ਕਿਉਂਕਿ ਹਮੇਸ਼ਾ ਜਿਹੜੀ ਪਾਣੀ ਵਾਲੀ ਚੀਜ਼ ਹੁੰਦੀ ਸਲਿੱਪਰੀ ਹੁੰਦੀ ਹੈ।
ਨਹਾਉਂਦੇ ਆ
ਦੇ ਪਲੀਜ਼ ਸਾਨੂੰ
ਇੱਥੇ ਖੜਾ ਇੱਥੇ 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 ਲੁੱਕ ਐਟ ਮੀ ਹਾਂ
ਦਿਲ ਤੇ ਕਰਦਾ ਵਾ ਵੀ ਪਾਣੀ 'ਚ ਲਾਈਏ ਚੁੱਭਗਾ ਤੇ
ਹੁਣ ਚੱਲੀਏ 6:30 ਹੋ ਗਏ ਆ।
ਪਰ ਮਨ ਨਹੀਂ ਕਰਦਾ ਮੈਂ ਤੇ ਮੇਰੀ ਦੋਤੀ ਦਾ ਤੇ ਮਨ ਹੀ ਨਹੀਂ ਨਾ ਕਰਦਾ ਜਾਣ ਨੂੰ।
ਵਾਪਸ।
ਅਸੀਂ ਤੇ ਕਹਿੰਦਾ ਵੀ ਇੱਥੇ ਅੱਜ ਰਹਿਣਾ ਵਾ ਅਸੀਂ। ਇੱਥੇ ਰਹਿਣ ਨੂੰ ਦਿਲ ਕਰਦਾ ਵਾ ਉਹ ਵੀ
ਉਹ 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 ਨੇ ਉਹ ਭਾਲਦੇ ਸੈਂਡਵਿਚ ਲਈ।
ਹਾਂਜੀ ਉਹ ਨੇ ਮੈਨੂੰ ਕਹਿੰਦੀ ਆ ਨਾਨੀ ਆਪਾਂ ਨਹੀਂ ਘਰ ਜਾਣਾ ਆਪਾਂ ਇੱਥੇ ਰਹਿਣਾ ਵਾ।
ਉਹਦਾ ਘਰ ਜਾ ਕੇ ਨੀ ਖੁਸ਼ ਵੀ ਬਾਹਰ ਹੀ ਘੁੰਮੀ ਜਾਈਏ ਹੁਣ।
ਹਾਂ ਹਾਂ ਮੈਂ ਕਿਹਾ ਚਲ ਆਪਾਂ ਇੱਥੇ ਰਹਿੰਦੇ ਹਾਂ ਨਾਨੀ ਦੋਤੀ ਇਹਨਾਂ ਨੂੰ ਜਾਣ ਦਿੰਦੇ ਆ। ਤੁਸੀਂ ਜਾਓ ਹਾਂ।
ਤੁਹਾਨੂੰ ਇੱਥੇ ਘਰ ਲੈ ਦਿੰਦੇ ਆ।